ਭਾਜੀ ਕਿ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ ਚ ਕੱਲ ਸਿ ਜਾ ਕੇ ਆਏ ਆ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਏ ਆ ਕਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਐ ਪ੍ਰੋਬਲਮ ਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ ਡੰਗਰ ਮਾਰਗੇ ਤੇ ਅੰਹਾ ਪਿੰਡਾਂ ਬਿੰਡਾਂ ਦੇ ਵਿੱਚ ਤਿੰਨੇ ਡੰਗਰ ਮਾਰਗੇ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਦੀ ਕਲੀਨਿੰਗ ਹੋਣੀ ਹਵਾ ਜਰੀਓ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਹੈ ਪਲਾਸਟਿਕ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਤੇ ਉਹ ਉਹ ਇਹਨਾਂ ਕਿ ਵੇਸਟ ਜਾਣਾ ਵੇਸਟ ਜੁਨੀ ਹੈ ਭਾਜੀ ਇਹ ਇਹ এনਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ ਐਨਵਾਇਰਨਮੈਂਟ ਅਭੀ ਖਤਰਾ ਹੈ ਨਾ ਕਿ ਜਿੰਨਾ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਸਾਡਾਂ ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇਖਮਾਂ ਚੀਜ਼ਾਂ ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਨਿਕਲਦੇ ਜਾਣਾ ਪੰਜਾਬੀਆਂ ਨੇ ਬਾਹਰ ਇਸੇ ਕਰ ਨਹੀਂ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਫਲਾਸਨ ਤੇ ਇਕੱਠੇ ਹੋ ਕੇ ਤੈਨੂੰ ਪਲੈਨਿੰਗ ਦੇ ਨਾਲ ਟਿਕ ਕਰ ਉਹ ਟੀਮਸ ਟੀਮ ਦੀ ਟੀਮ ਕਰਾ ਲਾ ਕੈਂਪਸ ਵਾਲਾ ਜੀ ਐਮ ਜੀ ਐਮ ਜੀ ਟੀਮ ਜਿਹੜੇ ਡਾਕਟਰ ਮੱਲੀ ਨੇ ਉਹਨਾਂ ਨਾਲ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾਜੀ ਜਾਣਾ ਸਨ ਮੈਨੇਜ ਕਰਕੇ ਦੋ ਅਸੀਂ ਡੀਸੀ ਮੈਂ ਡੀਸੀ ਅਮਰ ਸ਼ਰਮਾ ਨਾਲ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜਿਸ ਨਾਲ ਅੱਜ ਵੀ ਮੈਂ ਕੋਸ਼ਿਸ਼ ਕਰ ਰਹੀ ਸੀ ਬਈ ਤੇ ਅੱਜ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ADC ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਗ आओ ਤੇ ਮੈਂ ਚਾਹੁੰਦਾ ਵੀ ਸੀ ਕਿ ਆਪਣੇ ਗੁਰਦਾਸ ਗੁਰਦਾਸਪੁਰਸ ਵੀ ਆਏ ਸਰਵੇ ਵੀ ਕਰੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿੰਨੀਆਂ ਕਿੰਨੀਆਂ ਸਮੱਸਿਆਵਾਂ ਵਾਲੀ ਕਈ ਕਲਾਕਾਰ ਮਦਾਨ ਚਾਹੇ ਨੇ ਲੋਕ ਖੁੱਲ ਕੇ ਬਦ ਕਰਦੇ ਪਏ ਨੇ ਬਹੁਤ ਸਾਰੇ ਕਲਾਕਾਰ ਸਾਰੇ ਕਲਾਗਾਰੀ ਲੱਗੇ ਹੋਏ ਆ ਦੇਖੋ ਦਰਦ ਸਾਰੇ ਨੂੰ ਹੀ ਹੈ ਕੱਲੇ ਕਲਾਕਾਰ ਨਹੀਂ ਹੈ ਆਮ ਲੋਕ ਜਿੱਦਾਂ ਲੱਗੇ ਹੋਏ ਹਨ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕ ਕਿ ਪਾਗਲਾ ਵਾਂਗ ਦੇਖ ਦੇ ਨਹੀਂ ਆ ਕਿ ਇੱਥੇ ਸੀ ਡੁੱਬ ਜਾਗੇ ਇੱਥੇ ਮਰ ਜਾਗੇ ਟਿਕ ਡਿਗ ਜੇਗੀ ਹਨਾ ਕੰਦ ਡਿਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜਿਆਦਾ ਸੇਵਾ ਕਰ ਰਹੇ ਆ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਿਹਾ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ ਨੇਤਾ ਵੀ ਡਿਸਟਰਬ ਕਰ ਰਹੇ ਆ ਜਿਹੜੇ 10 10 12 12 ਸੀ ਸੀ ਗਨਮੈਨ ਲਾ ਕੇ ਬੋਟਸ ਬੋਟਸ ਵਿੱਚ ਬਹਿ ਜਾਂਦੇ ਆ ਦੇ ਸਾਡੀਆਂ ਬੋਰਸ ਸਟਕ ਹੋ ਜਾਂਦੀਆਂ ਜਿਹੜੀਆਂ ਜਿੱਤੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਮਤਲਬ ਕੱਲੇ ہاں ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਪਰ ਕਈ ਕਈ ਚੁੱਕ ਚੁਪੀਤੇ ਵੀ ਕੰਮ ਕਰ ਰਹੇ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਉਣਾ ਜਾਂਦਾ ਔਰ ਰੋਜ਼ ਫੋਨ ਕਰਦਾ ਕਪਿਲ ਸ਼ਰਮਾ ਰੋਜ਼ ਫੋਨ ਕਰਦਾ ਭਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਹਲ ਮਨਕੀਰ ਦਾ ਟਰੈਕਟਰ ਵੇਗਿਆ ਜੀ ਕਹਿੰਦਾ ਮੈਂ 2 1/2 ਟਰੈਕਟਰ ਦਵਾਵਾਂਗਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਦਾ ਹੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ ਦੋਸਤੋ 200 ਟਰੈਕਟਰ ਤੇ 10 10 ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋਡ ਬੰਨਣਾ ਹੈ ਨਾ ਮਤਲਬ ਛੋਟਾ ਭਰਾ ਹੈ ਉਹਨਾਂ ਦੇ ਨਾਲ ਕਰੂੰਗਾ ਗੱਲ ਇਹ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਆ ਨਾਲ ਜੁੜੇ ਹੋਇਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਟ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਜੋ ਖੱਬੇ ਹੱਥ ਨੂੰ ਫਤਿਹਤ ਦੇ ਇਹਦਾ ਖੱਬੇ ਨੂੰ ਵੀ ਨਾ ਪਤਾ ਲੱਗੇ ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਹੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾ ਦਿੱਤੀ ਤੇ ਫਿਰ ਹਰੋਸ ਉਹ ਬੰਦੇ ਫਿਰ ਹੁਣ 10 ਦਿਨਾਂ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਜ਼ਦ ਕਰ ਦੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਜ਼ਦ ਕਰ ਜਾ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜੂਗਾ ਇਸ ਗੱਲ ਦੇ ਬਹੁਤ ਥੋੜਾ ਸਾਫ਼ ਹੋ ਜਾਈ کئی ਬੰਦੇ ਜੋ ਸੌਰੀ کئی ਬੰਦੇ ਉਹਨੇ ਦਿੱਲੀ ਤੋਂ ਆਏ ਸੀ ਕੀ ਮਲਦੀਆਂ ਪੈਸਾ ਦਿੱਲੀ ਤੋਂ ਆਏ ਨੇ ਉਹਨਾਂ ਤੇ ਦਿੱਲੀ ਤੋਂ ਲੋਕ ਨੇ ਆਜ ਮਦਸਪੁਰ ਮੈਂ ਪਹਿਲਾ ਪਿੰਡ ਲੱਗੇ ਹਡਾਲੀਆ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੇ ਕਿੰਨੇ ਪਿੰਡਾਂ ਦੇ ਕਿਉਂਕਿ ਮੇਰਾ ਫੋਨ ਹੈ ਨਾ ਸਾਰਾ ਕੁਝ ਤੇ ਇਸੇ ਕਰਕੇ ਫੀਲਡ 'ਚ ਨਹੀਂ ਆਉਂਦਾ ਲੀ ਹੁਣ ਦੇਖੋ 10 15 ਮਿੰਟ ਮੇਰਾ ਡਿਸਕਨੈਕਟ ਹੋ ਜਾਂਦਾ ਮੈਂ ਨਾ ਦੇਖ ਐਨ ਐਚ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਦੋਸਤੋ ਨੀਕੇ ਬੇਦਾਰੰਦੀ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਇਦਾਂ ਨਹੀਂ ਹੈ ਕਿ ਕੱਲੇ ਪੰਜਾਬੀ ਪਹਿਲਾਂ ਆਪਣ ਲੱਗਦੇ ਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਹਨ ਉਹ ਦਿਲਦਾਰ ਬੰਦੇ ਹੁੰਦੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਤਾਂ ਮੰਗਦੇ ਨਹੀਂ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਰਡ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਰਡ ਦੇ ਲੰਗਰ ਲਾਤੇ ਰਾਸ਼ ਸਿੰਘ ਦੀ ਗੱਲ ਕੀਤੀ ਤੇ ਰਾਸ਼ ਸਿੰਘ ਦੇ ਲੰਗਰ ਲਾ ਦੇ ਚਾਰੇ ਦੇ ਤੇ ਹੁਣ ਚਾਰੇ ਨਹੀਂ ਸਾਡੇ ਕੋਲ ਸੰਭੇ ਜਾ ਰਹੇ ਅੱਜ ਢੂੜੀ ਹੈ ਤੇ ਢੂੜੀ ਨਹੀਂ ਸਾਡੇ ਕੋਲ ਸੰਭੇ ਜਾ ਰਹੇ ਤੇ ਜਲਦਾਰ ਬੰਦੇ ਤੇ ਹੁੰਦੇ ਆਮ ਲੋਕ ਜੋ ਤੁਸੀਂ ਗੱਲ ਕੀਤੀ ਹੈ ਬਹੁਤ ਅੱਛੀ ਤਰ੍ਹਾਂ ਮਦਦ ਕਰਦੇ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਹੈ ਸਾਡੇ ਟੈਂਟ ਪਏ ਐ ਇੱਥੇ ਗੁਰਦਾਸਪੁਰ ਚ ਉਹ ਕਹਿੰਦੇ ਕਿ ਉਹ ਕਸ਼ਮੀਰ ਵਾਲਿਆਂ ਨੇ ਵਿੱਚ ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਉਹ ਟੈਂਟ ਪਰ ਬਾਲਾਂ ਸਾਰਾ ਕੁਝ ਉਹ ਕਹਿੰਦੇ ਜੀ ਲਗਾ ਦਿਓ ਕਿੰਨੇ ਟੈਂਟ ਲਗਾਣੇ ਐ ਕੈਂਪ ਲਗਾ ਦਿਓ ਕੇ ਲੋਕ ਜਿਹੜੇ ਆਪਣੇ ਘਰਾਂ ਤੋਂ ਨਿਕਲ ਕੇ ਕਿੱਥੇ ਆ ਰਹੇ ਨੇ ਬਹੁਤ ਕਿਸਮ ਦੇ ਕਿਸਮ ਦੇ ਬੋਲਣੇ ਸ਼ੁਰੂ ਕਰ ਦੇਣਾ ਰੋਜ਼ ਪਾਣੀ ਦੀ ਬੋਤਲ ਲੈਣਾ ਹੈ ਮੈਨੂੰ ਮੈਨੂੰ ਹੋச்சு ਹੋ ਜਾ ਮੈਂ ਕਿਹਾ ਲੋਕ ਇੰਨੇ ਜ਼ਿਆਦਾ ਕਿਉਂ ਕਿ ਉਹ ਚੋਲਦੇ ਹੀ ਨਹੀਂ ਆਪਾਂ ਲੋਕ ਛੋਟੀ ਜਿਹੀ ਜਗ੍ਹਾ ਤੇ ਬੱਦਕੰਦੇ ਤੇ ਲੋਕ 500 ਰੁਪਏ ਵੀ ਆਫਰ ਕਰ ਰਹੇ ਆ ਹੈਨਾ 300 400 500 ਪਾਣੀ ਦੀ ਬੋਤਲ ਵੀ ਆਫਰ ਕਰ ਰਹੇ ਤੇ ਉਹ ਇਸ ਅਲੱਗ ਮੈਚਟ ਹੈ ਜਿਹਾ